ਸਤਿ ਸ਼੍ਰੀ ਅਕਾਲ ਜੀ। ਕਿਸਮਤ ਦੀਆਂ ਖੇਡਾਂ ਬਹੁਤ ਵਧੀਆ ਸੀਰੀਜ਼ ਆ, ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਕਿਵੇਂ ਏਜੰਟ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਨ। ਅੱਜ ਤੱਕ ਕਈ ਮੁੰਡੇ ਜੋ ਕਿ ਡੋਂਕੀ ਲਾ ਕੇ ਵੀ ਬਾਹਰ ਗਏ ਆ, ਕਈ ਤਾਂ ਘਰ ਵੀ ਨਹੀਂ ਪਹੁੰਚੇ ਤੇ ਕਈ ਰਾਹ ਵਿੱਚ ਹੀ ਮਰ ਗਏ। ਇੱਦਾਂ ਹੀ ਬਬਲੂ ਕਮਲ ਦਾ ਬਹੁਤ ਹੀ ਪੱਕਾ ਦੋਸਤ ਹੁੰਦਾ ਹੈ ਤੇ ਉਹ ਕਮਲ ਨੂੰ ਦੱਸਦਾ ਹੈ ਕਿ ਮੈਂ ਇੱਕ ਏਜੰਟ ਮੈਨੂੰ ਬਾਹਰ ਭੇਜ ਰਿਹਾ ਹੈ, ਮੈਂ ਤੁਹਾਨੂੰ ਉਸ ਨਾਲ ਮਿਲਵਾਉਣਾ ਹੈ। ਤੇ ਉਹ ਇਸ ਗੱਲ ਨੂੰ ਨਹੀਂ ਮੰਨਦਾ ਕਿ ਤੂੰ ਏਜੰਟ ਰਾਹੀਂ ਬਾਹਰ ਜਾ, ਪਰ ਬਬਲੂ ਉਸ ਦੀ ਇੱਕ ਵੀ ਨਹੀਂ ਗੱਲ ਸੁਣਦਾ ਤੇ ਕਮਲ ਨੂੰ ਏਜੰਟ ਕੋਲ ਲੈ ਜਾਂਦਾ ਹੈ ਤੇ ਕਮਲ ਨੂੰ ਉਸ ਦੀ ਗੱਲ ਵਿੱਚ ਕੋਈ ਸੱਚਾਈ ਨਹੀਂ ਲੱਗਦੀ। ਉਹ ਜਾਣ ਜਾਂਦਾ ਹੈ ਕਿ ਇਹ ਧੋਖਾ ਕਰੇਗਾ, ਪਰ ਬਬਲੂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦਾ। ਫਿਰ ਉਹ ਘਰ ਆ ਜਾਂਦੇ ਹਨ ਤੇ ਸੰਦੀਪ ਕਹਿੰਦੀ ਆ ਕਿ ਵੀਰੇ ਤੇ ਭਾਬੀ ਦਾ ਫੋਨ ਆਇਆ ਸੀ, ਉਹ ਕਹਿੰਦੇ ਆ ਕਿ ਸਾਨੂੰ ਮਿਲ ਕੇ ਜਾਓ, ਕੋਈ ਗੱਲ ਕਰਨੀ ਆ। ਤੇ ਜਦੋਂ ਸੰਦੀਪ ਤੇ ਕਮਲ ਘਰ ਜਾਂਦੇ ਆ ਤਾਂ ਉਸਦੇ ਭਰਾ ਭਰਜਾਈ ਦੱਸਦੇ ਆ ਕਿ ਪ੍ਰੀਤ ਲਈ ਰਿਸ਼ਤਾ ਆਂਦਾ ਹੈ। ਮੁੰਡੇ ਵਾਲੇ ਕਹਿੰਦੇ ਆ ਕਿ ਕੁੜੀ ਨੂੰ ਆਈਲੈਟਸ ਕਰਾ ਦਿਓ ਤੇ ਅਸੀਂ ਬਾਹਰ ਭੇਜ ਦੇਵਾਂਗੇ, ਪਰ ਤੁਹਾਨੂੰ ਆਪਣਾ ਇੱਕ ਕਿੱਲਾ ਸਾਡੇ ਨਾਮ ਲਗਵਾਉਣਾ ਪੈਣਾ ਹੈ ਤੇ ਸਾਰਾ ਖਰਚਾ ਬਾਹਰ ਭੇਜਣ ਦਾ ਅਸੀਂ ਆਪ ਹੀ ਕਰਾਂਗੇ। ਪਰ ਕਮਲ ਇਸ ਰਿਸ਼ਤੇ ਨੂੰ ਕੋਰੀ ਨਾਂਹ ਕਰ ਦਿੰਦਾ ਹੈ, ਕਿਉਂਕਿ ਉਹ ਕਹਿੰਦਾ ਹੈ ਕਿ ਇਹ ਤਾਂ ਰਿਸ਼ਤਾ ਨਹੀਂ, ਡੀਲ ਹੋ ਗਈ। ਸਾਡੀ ਕੁੜੀ ਕਿਹੜਾ ਗਈ ਗੁਜ਼ਰੀ ਆ, ਆਪਾਂ ਜਿੱਥੇ ਮਰਜ਼ੀ ਰਿਸ਼ਤਾ ਕਰ ਦਈਏ। ਜੇ ਪ੍ਰੀਤ ਨੂੰ ਬਾਹਰ ਜਾਣ ਦਾ ਇੰਨਾ ਹੀ ਸ਼ੌਂਕ ਆ ਤਾਂ ਅਸੀਂ ਆਪ ਹੀ ਪੈਸੇ ਲਾ ਕੇ ਬਾਹਰ ਭੇਜ ਦਿੰਦੇ ਹਾਂ ਤੇ ਫਿਰ ਵਿਆਹ ਕਰ ਦੇਵਾਂਗੇ, ਕਿਉਂਕਿ ਅੱਜ ਕੱਲ੍ਹ ਤਾਂ ਕੁੜੀਆਂ ਮਿਲਦੀਆਂ ਹੀ ਨਹੀਂ। ਅੱਜ ਕੱਲ੍ਹ ਤਾਂ 50-50 ਹਜ਼ਾਰ ਰੁਪਏ ਹੱਥਾਂ ਵਿੱਚ ਚੱਕੀ ਫਿਰਦੇ ਆ। ਫਿਰ ਸੰਦੀਪ ਆਪਣੀ ਭਾਬੀ ਨਾਲ ਗੱਲ ਕਰਦੀ ਆ ਕਿ ਸਾਡੀ ਰਿਸ਼ਤੇਦਾਰੀ ਵਿੱਚ ਇੱਕ ਮੁੰਡਾ ਆ, ਬਹੁਤ ਸੋਹਣਾ ਆ, ਉਹ ਵਿਆਹ ਵਿੱਚ ਵੀ ਆਇਆ ਸੀ, ਪਰ ਪ੍ਰੀਤ ਕਹਿੰਦੀ ਆ ਕਿ ਮੈਨੂੰ ਉਹ ਮੁੰਡਾ ਪਸੰਦ ਨਹੀਂ। ਹੁਣ ਪ੍ਰੀਤ ਦੇ ਰਿਸ਼ਤੇ ਦੀ ਗੱਲ ਅੱਗੇ ਤੋਰੇਗੀ ਜਾਂ ਨਹੀਂ, ਉਹ ਬਾਹਰ ਜਾਣ ਦੇ ਚਾਅ ਵਿੱਚ ਉਸ ਰਿਸ਼ਤੇ ਨੂੰ ਹਾਂ ਨਾ ਕਰ ਦੇਵੇ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।